Ladakh ਦੇ ਬਾਰੇ ਅਸੀਂ ਹੁਣ ਜ਼ਰੂਰ ਸੁਣਿਆ ਹੋਊਗਾ, ਜੇ ਤੁਸੀਂ ਥੋੜਾ ਬਹੁਤ ਨਿਊਜ਼ ਦੇਖਦੇ ਹੋ ਜਾਂ ਅਖਬਾਰ ਪੜ੍ਹਦੇ ਹੋ ਜਾਂ ਸੋਸ਼ਲ ਮੀਡੀਆ ਦੇਖਦੇ ਹੋ, ਤਾਂ ਸਾਨੂੰ ਉੱਥੇ ਲੱਦਾਖ ਦੇ ਬਾਰੇ ਖਬਰ ਮਿਲੀ ਸੀਗੀ ਕਿ ਪਿੱਛੇ ਜੇ ਜ਼ੈਨ ਜ਼ੀ ਪ੍ਰੋਟੈਸਟ ਹੋਇਆ ਲੱਦਾਖ ਦੇ ਵਿੱਚ, ਜਿਹਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ। ਹੁਣ ਜਿਹੜੇ ਲੱਦਾਖ ਦੇ ਲੋਕ ਆ, ਜੋ ਕਿ ਖਾਸ ਕਰਕੇ ਆਪਾਂ ਗੱਲ ਕਰੀਏ Sonam Wangchuk ਹੁਣਾਂ ਦੀ, ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਕਹਿ ਰਿਹਾ ਕਿ ਲੱਦਾਖ ਦੇ ਵਿੱਚ ਡੈਮੋਕ੍ਰੇਸੀ ਨਹੀਂ ਹੈਗੀ, ਸਾਨੂੰ ਡੈਮੋਕ੍ਰੇਸੀ ਦੀ ਲੋੜ ਆ। ਇਹਨਾਂ ਨੇ ਆਪਦੀਆਂ ਕੁਝ ਮੰਗਾਂ ਰੱਖੀਆਂ, ਪਰ ਜੇ ਸਰਕਾਰ ਦੀ ਗੱਲ ਕਰੀਏ ਤੇ ਸਰਕਾਰ ਕਹਿੰਦੀ ਹੈ ਕਿ ਨਹੀਂ, ਲੱਦਾਖ ਦੇ ਵਿੱਚ ਤਾਂ ਬਈ ਅੱਤਵਾਦ ਹੈ। ਹੁਣ ਅਸੀਂ ਦੇਖਣਾ ਵੀ ਲੱਦਾਖ ਦੇ ਵਿੱਚ ਡੈਮੋਕ੍ਰੇਸੀ ਹੈਗੀ ਹੈ, ਕਿਉਂਕਿ Sonam Wangchuk ਹੁਣੀ ਕਹਿ ਰਿਹਾ ਕਿ ਉੱਥੇ ਡੈਮੋਕ੍ਰੇਸੀ ਨਹੀਂ ਹੈਗੀ, ਸਾਨੂੰ ਲੋੜ ਹੈ ਡੈਮੋਕ੍ਰੇਸੀ ਦੀ। ਤੇ ਸਰਕਾਰ ਕੀ ਕਹਿ ਰਹੀ ਹੈ? ਕਹਿ ਰਹੀ ਕਿ ਬਈ ਲੱਦਾਖ ਦੇ ਵਿੱਚ ਤਾਂ ਅੱਤਵਾਦ ਬਹੁਤ ਹੈ ਤੇ ਸਭ ਤੋਂ ਵੱਡੇ ਅੱਤਵਾਦੀ ਕੌਣ ਨੇ? ਕਹਿੰਦੇ Sonam Wangchuk ਹੁਣੀ ਨੇ, ਇਹ ਸਰਕਾਰ ਦਾ ਕਹਿਣਾ ਹੈ। ਹੁਣ ਅਸਲ ਦੇ ਵਿੱਚ ਲੱਦਾਖ ਦੇ ਵਿੱਚ ਹੈ ਕੀ, ਆਪਾਂ ਇਸ ਪੂਰੀ ਸਟੋਰੀ ਨੂੰ ਸਮਝਦੇ ਹਾਂ। ਜ਼ੈਨਜ਼ੀ ਪ੍ਰੋਟੈਸਟ ਕਿਉਂ ਹੋਇਆ, ਇਹ ਇਨਸਾਨ ਕੌਣ ਨੇ, ਇਹਨਾਂ ਨੂੰ ਅੱਤਵਾਦੀ ਕਿਉਂ ਕਿਹਾ ਜਾ ਰਿਹਾ ਆ, ਕਿ ਸੱਚੀ ਉੱਥੇ ਡੈਮੋਕ੍ਰੇਸੀ ਹੈਗੀ ਹੈ ਜਾਂ ਨਹੀਂ ਹੈਗੀ, ਇਹ ਕਿਉਂ ਡਿਮਾਂਡ ਕਰ ਰਹੇ ਨੇ। ਸੋ ਸਾਰੀ ਇਨਫੋਰਮੇਸ਼ਨ ਆਪਾਂ ਸਟਾਰਟਿੰਗ ਤੋਂ ਲੈ ਕੇ ਬਿਲਕੁਲ ਡਿਟੇਲ ਦੇ ਵਿੱਚ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸੋ ਬੜੀ ਹੀ ਘੈਂਟ ਵੀਡੀਓ ਆ ਇਹ, ਬਹੁਤ ਜ਼ਿਆਦਾ ਨੌਲੇਜ ਵਾਲੀ ਵੀਡੀਓ ਆ। ਜੇ ਤੁਸੀਂ ਵੀ ਯੂਪੀਐਸਸੀ ਜਾਂ ਪੀਸੀਐਸ ਦਾ ਐਗਜ਼ਾਮ ਦੇਣਾ ਚਾਹੁੰਦੇ ਹੋ ਜਾਂ ਦੇ ਤਿਆਰੀ ਕਰ ਰਹੇ ਹੋ, ਜਾਂ ਤੁਸੀਂ ਆਮ ਪੰਜਾਬੀ ਹੋ ਤੇ ਤੁਸੀਂ ਲੱਦਾਖ ਦੇ ਮਸਲੇ ਨੂੰ ਬੜੀ ਬਾਰੀਕੀ ਦੇ ਵਿੱਚ ਸਮਝਣਾ ਚਾਹੁੰਦੇ ਹੋ, ਤਾਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ punjab pcs Adda twenty four seven ਦੇ YouTube channel ਦੇ ਉੱਤੇ। ਸੋ ਮਸਲਾ ਕੀ ਹੈ ਆਪਣੇ ਕੋਲੇ ਲੱਦਾਖ ਦੀ ਜੇ ਗੱਲ ਕਰ ਲਈਏ, ਦਰਅਸਲ ਲੱਦਾਖ ਜਿਹੜਾ ਹੈਗਾ ਪਹਿਲਾਂ ਕਿਸ ਤਰੀਕੇ ਨਾਲ ਯੂਨੀਅਨ ਟੈਰੀਟਰੀ ਹੁੰਦਾ ਸੀਗਾ, ਉੱਨੀ ਸੌ ਇਕਵੰਜਾ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਇਸ ਤਰੀਕੇ ਨਾਲ ਹੀ ਰਿਹਾ। ਲੇਕਿਨ ਉੱਨੀ ਦੋ ਹਜ਼ਾਰ ਉੱਨੀ ਦੇ ਵਿੱਚ ਸਰਕਾਰ ਨੇ ਕੀ ਕੀਤਾ, ਇਹਨੂੰ ਦੋ ਭਾਗਾਂ ਵਿੱਚ ਵੰਡ ਦਿੱਤਾ, ਜੰਮੂ ਐਂਡ ਕਸ਼ਮੀਰ ਅੱਡ ਕਰ ਦਿੱਤਾ ਤੇ ਲੱਦਾਖ ਨੂੰ ਅੱਡ ਕਰਕੇ ਯੂਨੀਅਨ ਟੈਰੀਟਰੀ ਬਣਾਤਾ। ਪਹਿਲਾਂ ਇਹ ਸਟੇਟ ਸੀਗੀ। ਦਰਅਸਲ ਜਿਹੜੇ ਲੱਦਾਖ ਦੇ ਲੋਕ ਆ, ਉਹ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਚਾਹੁੰਦੇ ਸੀਗੇ ਕਿ ਸਾਨੂੰ ਜੰਮੂ ਐਂਡ ਕਸ਼ਮੀਰ ਤੋਂ ਅਲੱਗ ਕੀਤਾ ਜਾਵੇ, ਕਿਉਂਕਿ ਕਹਿੰਦੇ ਸਾਡਾ ਕਲਚਰ ਅਲੱਗ ਹੈ, ਸਾਡਾ ਜਿਹੜਾ ਐਜੂਕੇਸ਼ਨ ਅਲੱਗ ਹੈ, ਸਾਡੇ ਲੋਕਾਂ ਦਾ ਸੁਭਾਅ ਅਲੱਗ ਹੈ, ਅਸੀਂ ਜੰਮੂ ਐਂਡ ਕਸ਼ਮੀਰ ਦੇ ਲੋਕਾਂ ਨਾਲ ਨਹੀਂ ਮਿਲਦੇ। ਸੋ ਇਹ ਕਹਿੰਦੇ ਸਾਨੂੰ ਅਲੱਗ ਕਰ ਦਿਓ। ਤੇ ਸੰਨ ਦੋ ਹਜ਼ਾਰ ਉੱਨੀ ਦੇ ਵਿੱਚ ਸਰਕਾਰ ਨੇ ਇਹਨਾਂ ਦੀ ਗੱਲ ਮੰਨ ਲਈ, ਜਾਂ ਕਹ ਲਓ ਸਰਕਾਰ ਦਾ ਆਪਣਾ ਇੱਕ ਜਿਹੜਾ ਸੀਗਾ ਉਹ ਪਲਾਨ ਸੀਗਾ ਕਿ ਜੰਮੂ ਐਂਡ ਕਸ਼ਮੀਰ ਤੇ ਲੱਦਾਖ ਨੂੰ ਅੱਡ ਕਰ ਦਈਏ। ਸੋ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਕਾਨੂੰਨ ਪਾਸ ਹੁੰਦਾ ਹੈ, ਉਸ ਕਾਨੂੰਨ ਦੇ ਰਾਹੀਂ ਲੱਦਾਖ ਅਲੱਗ ਹੋ ਜਾਂਦਾ ਹੈ ਤੇ ਜੰਮੂ ਐਂਡ ਕਸ਼ਮੀਰ ਅਲੱਗ ਹੋ ਜਾਂਦਾ ਹੈ ਤੇ ਲੱਦਾਖ ਨੂੰ ਇੱਕ ਯੂਨੀਅਨ ਟੈਰੀਟਰੀ ਬਣਾ ਦਿੱਤਾ ਜਾਂਦਾ ਹੈ। ਯੂਨੀਅਨ ਟੈਰੀਟਰੀ ਦਾ ਮਤਲਬ ਹੁੰਦਾ ਹੈ ਜਿਸ ਦਾ ਸਾਰਾ ਕੰਟਰੋਲ ਜਾਂ ਜ਼ਿਆਦਾਤਰ ਕੰਟਰੋਲ ਕੇਂਦਰ ਸਰਕਾਰ ਦੇ ਕੋਲੇ ਹੁੰਦਾ। ਮੈਂ ਐਗਜ਼ਾਮਪਲ ਦੇ ਦਿੰਦਾ, ਜਿਵੇਂ ਆਪਾਂ ਗੱਲ ਕਰਦੇ ਹਾਂ ਦਿੱਲੀ, ਤੁਸੀਂ ਸੁਣਿਆ ਹੋਊਗਾ ਅਕਸਰ ਦਿੱਲੀ ਦੀ ਸਰਕਾਰ ਕਹਿੰਦੀ ਹੈ ਕਿ ਸਾਨੂੰ ਸੈਂਟਰ ਸਰਕਾਰ ਕੰਮ ਨਹੀਂ ਕਰਨ ਦਿੰਦੀ। ਜਾਂ ਆਪਾਂ ਚੰਡੀਗੜ੍ਹ ਦੀ ਗੱਲ ਕਰ ਲਈਏ, ਚੰਡੀਗੜ੍ਹ ਵੀ ਇੱਕ ਯੂਨੀਅਨ ਟੈਰੀਟਰੀ ਹੈ ਜਿਸ ਦੇ ਵਿੱਚ ਸਾਰੇ ਅਧਿਕਾਰੀ ਸੈਂਟਰ ਦੇ ਹੁੰਦੇ ਨੇ, ਉਸ ਉਹ ਲੋਕਲ ਦਾ ਕੁਝ ਨਹੀਂ ਹੁੰਦਾ। ਇੱਦੀ ਲੱਦਾਖ ਦੇ ਹੁਣ ਲੋਕਾਂ ਦਾ ਲੋਕਲ ਕੁਝ ਵੀ ਨਹੀਂ ਹੈਗਾ, ਨਾ ਇਹਨਾਂ ਦਾ ਕੋਈ ਲੋਕ ਸਭਾ ਦਾ ਮੈਂਬਰ ਬਣਦਾ ਆ, ਨਾ ਇਹ ਆਪਦੇ ਐਮਐਲਏ ਚੁਣ ਸਕਦੇ ਆ, ਨਾ ਇਹਨਾਂ ਦੇ ਲੋਕਲ ਅਫਸਰ ਉੱਥੋਂ ਬਣਦੇ ਨੇ। ਸੋ ਬਹੁਤ ਸਾਰੀਆਂ ਚੀਜ਼ਾਂ ਬਦਲ ਗਈਆਂ ਦੋ ਹਜ਼ਾਰ ਉੱਨੀ ਤੋਂ ਬਾਅਦ, ਜਿਹਦੇ ਕਰਕੇ ਪਹਿਲਾਂ ਲੱਦਾਖ ਦੇ ਲੋਕ ਬਹੁਤ ਖੁਸ਼ ਸੀਗੇ ਤੇ ਉਦੋਂ ਬਾਅਦ ਲੱਦਾਖ ਦੇ ਲੋਕਾਂ ਨੇ ਕਿਹਾ ਵੀ ਠੀਕ ਆ, ਅਸੀਂ ਐਗਰੀ ਕਰਦੇ ਹਾਂ, ਲੇਕਿਨ ਸਾਡੀਆਂ ਕੁਝ ਡਿਮਾਂਡ ਨੇ, ਤੁਸੀਂ ਯੂਨੀਅਨ ਟੈਰੀਟਰੀ ਬਣਾਤਾ, ਹੁਣ ਉਹਨਾਂ ਡਿਮਾਂਡਸ ਨੂੰ ਪੂਰਾ ਕਰੋ ਤਾਂ ਕਿ ਲੱਦਾਖ ਦੇ ਵਿੱਚ ਡੈਮੋਕ੍ਰੇਸੀ ਆ ਸਕੇ। ਡੈਮੋਕ੍ਰੇਸੀ ਦਾ ਮਤਲਬ ਕੀ ਹੁੰਦਾ ਆ ਕਿ ਉੱਥੋਂ ਦੇ ਲੋਕਾਂ ਦਾ ਰਿਪਰੈਜ਼ੈਂਟੇਸ਼ਨ ਜਿਹੜਾ ਹੈਗਾ ਉਹ ਸਟੇਟ ਦੇ ਵਿੱਚ ਵੀ ਹੋਵੇ ਤੇ ਰਿਪਰੈਜ਼ੈਂਟੇਸ਼ਨ ਲੋਕ ਸਭਾ ਦੇ ਵਿੱਚ ਵੀ ਹੋਵੇ। ਐਟ ਏ ਟਾਈਮ ਜਦੋਂ ਆਪਾਂ ਇਹ ਵੀਡੀਓ ਕਰ ਰਹੇ ਹਾਂ, ਲੱਦਾਖ ਇੱਕ ਯੂਨੀਅਨ ਟੈਰੀਟਰੀ ਹੈ, ਉਹ ਸਟੇਟ ਨਹੀਂ ਹੈਗੀ। ਉਹ ਆਪਦਾ ਮੁੱਖ ਮੰਤਰੀ ਨਹੀਂ ਚੁਣ ਸਕਦੇ, ਉਹ ਆਪਦੇ ਐਮਐਲਏ ਨਹੀਂ ਚੁਣ ਸਕਦੇ, ਉਹ ਆਪਦਾ ਐਮਪੀ ਨਹੀਂ ਚੁਣ ਸਕਦੇ। ਉੱਥੇ ਸਿਰਫ ਸਰਕਾਰ ਹੀ ਜਾਂ ਕਹ ਲਓ ਸਰਕਾਰੀ ਅਧਿਕਾਰੀ ਹੀ ਲੱਦਾਖ ਨੂੰ ਚਲਾ ਰਹੇ ਆ। ਜਾਣੀ ਇਹ ਕਹਿਣਾ ਗਲਤ ਨਹੀਂ ਹੋਊਗਾ ਕਿ ਉੱਥੇ ਇਸ ਟਾਈਮ ਕੋਈ ਵੀ ਪੋਲੀਟੀਕਲ ਇਲੈਕਟਡ ਰਿਪਰੈਜ਼ੈਂਟੇਟਿਵ ਨਹੀਂ ਹੈਗਾ, ਯਾਨੀ ਕਿ ਚੁਣਿਆ ਹੋਇਆ ਨੁਮਾਇੰਦਾ ਉੱਥੋਂ ਦਾ, ਚੁਣਿਆ ਹੋਇਆ ਬੰਦਾ ਉਹਨਾਂ ਦਾ ਕੋਈ ਵੀ ਨਹੀਂ ਹੈਗਾ ਲੱਦਾਖ ਦੇ ਲੋਕਾਂ ਦਾ, ਜਿਹੜੇ ਲੱਦਾਖ ਦੇ ਲੋਕਾਂ ਦੀ ਗੱਲ ਰੱਖ ਸਕੇ। ਫਿਰ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਘਟਨਾ ਹੋਈ ਤਾਂ ਦੋ ਇਸ ਤਰੀਕੇ ਦੇ ਗਰੁੱਪ ਬਣਦੇ ਨੇ, ਲੇਹ ਅਪੈਕਸ ਬਾਡੀ ਬਣਦੀ ਹੈ ਤੇ ਦੂਜੀ ਕਾਰਗਿਲ ਡੈਮੋਕ੍ਰੈਟਿਕ ਅਲਾਈਅੰਸ ਬਣਦਾ ਹੈ। ਦੋ ਗਰੁੱਪ ਬਣ ਕੇ ਡਿਮਾਂਡ ਕਰਦੇ ਨੇ ਕਿ ਲੱਦਾਖ ਦੇ ਲਈ ਸਾਨੂੰ ਕੀ ਚਾਹੀਦਾ ਹੈ। ਸਭ ਤੋਂ ਪਹਿਲਾਂ ਇਹਨਾਂ ਨੇ ਕਿਹਾ ਕਿ ਸਾਨੂੰ ਲੱਦਾਖ ਨੂੰ ਇੱਕ ਸਟੇਟ ਦੁਬਾਰਾ ਬਣਾ ਦਿਓ, ਤੁਸੀਂ ਯੂਨੀਅਨ ਟੈਰੀਟਰੀ ਬਣਾਏ ਨੂੰ ਬਈ ਦੁਬਾਰਾ ਸਟੇਟ ਬਣਾ ਦਿਓ, ਤਾਂ ਕਿ ਅਸੀਂ ਆਪਦੇ ਐਮਐਲਏ ਚੁਣ ਸਕੀਏ, ਤਾਂ ਕਿ ਅਸੀਂ ਆਪਦੇ ਐਮਪੀ ਚੁਣ ਸਕੀਏ, ਤਾਂ ਕਿ ਸਾਡੀ ਸਟੇਟ ਦੇ ਵਿੱਚ ਵੀ ਇੱਕ ਡੈਮੋਕ੍ਰੇਸੀ ਆ ਸਕੇ, ਸਾਡੇ ਲੋਕਾਂ ਦੀ ਯਾਨੀ ਕਿ ਲੱਦਾਖ ਦੇ ਲੋਕਾਂ ਦੀ ਰਿਪਰੈਜ਼ੈਂਟੇਸ਼ਨ ਜਿਹੜੀ ਹੈਗੀ ਉਹ ਸੈਂਟਰ ਸਰਕਾਰ ਤੇ ਦੇਸ਼ ਦੇ ਵਿੱਚ ਹੋ ਸਕੇ। ਪਹਿਲੀ ਡਿਮਾਂਡ ਇਹਨਾਂ ਦੀ ਇਹ ਆ। ਦੂਜੀ ਡਿਮਾਂਡ ਚਾਹੁੰਦੇ ਆ ਕਿ ਸਾਡੇ ਲੱਦਾਖ ਨੂੰ ਛੇਵੇਂ ਸ਼ਡਿਊਲ ਦੇ ਵਿੱਚ ਐਡ ਕਰ ਦਿਓ ਇੰਡੀਆ ਦੇ ਸੰਵਿਧਾਨ ਦੇ। ਹੁਣ ਇਹ ਕੀ ਹੁੰਦਾ ਆ, ਤੁਸੀਂ ਇਹਨੂੰ ਸਿੰਪਲ ਸਮਝ ਲਓ, ਜੇ ਕਿਸੇ ਏਰੀਏ ਨੂੰ ਜਾਂ ਜੇ ਕਿਸੇ ਸਟੇਟ ਨੂੰ ਅਸੀਂ ਛੇਵੇਂ ਸ਼ਡਿਊਲ ਦੇ ਵਿੱਚ ਰੱਖ ਦਿੰਨੇ ਆ ਤਾਂ ਉੱਥੋਂ ਦੇ ਲੋਕਲ ਲੋਕਾਂ ਕੋਲੇ ਬਹੁਤ ਪਾਵਰ ਆ ਜਾਂਦੀ ਹੈ। ਐਗਜ਼ਾਮਪਲ ਦੇ ਲਈ ਕੋਈ ਏਰੀਆ, ਕੋਈ ਪਿੰਡ ਆ, ਉੱਥੇ ਬਹੁਤ ਸੋਹਣੇ ਜੰਗਲ ਨੇ ਜਿਹੜੇ ਕਿ ਬਹੁਤ ਕੁਦਰਤ ਦੇ ਨੇੜੇ ਨੇ, ਤੇ ਜੇ ਕੋਈ ਵਪਾਰੀ ਸਰਕਾਰ ਨਾਲ ਸਾਂਝੇਦਾਰੀ ਕਰਕੇ ਉਸ ਜੰਗਲ ਨੂੰ ਵੱਢਣਾ ਚਾਹੂਗਾ ਤਾਂ ਜਿੰਨਾ ਸਮਾਂ ਉਹ ਲੋਕਲ ਲੋਕ ਨਹੀਂ ਕਹਿਣਗੇ, ਉਹ ਲੋਕਲ ਲੋਕ ਕਾਨੂੰਨ ਪਾਸ ਨਹੀਂ ਕਰਨਗੇ, ਓਨਾ ਸਮਾਂ ਜੰਗਲ ਨਹੀਂ ਵੱਢਿਆ ਜਾਊਗਾ। ਇਹ ਫਰਕ ਹੁੰਦਾ ਛੇਵੇਂ ਸ਼ਡਿਊਲ ਦੇ ਵਿੱਚ। ਮੰਨ ਲਓ ਪੰਜਾਬ ਦੇ ਵਿੱਚ ਅਸੀਂ ਕੋਈ ਇੰਡਸਟਰੀ ਲਾਉਣੀ ਚਾਹੁੰਦੇ ਹਾਂ ਤਾਂ ਸਰਕਾਰ ਜਿਹੜੀ ਹੈਗੀ ਬਿਜ਼ਨਸਮੈਨ ਨਾਲ ਹੱਥ ਮਿਲਾਊਗੀ, ਇੰਡਸਟਰੀ ਲੱਗ ਜੂਗੀ, ਲੋਕਲ ਲੋਕਾਂ ਦਾ ਓਨਾ ਭਾਗੀਦਾਰੀ ਨਹੀਂ ਹੁੰਦੀ, ਲੋਕਲ ਲੋਕਾਂ ਦੀ ਓਨੀ ਪੁੱਛਗਿੱਛ ਨਹੀਂ ਹੁੰਦੀ। ਬਟ ਜੋ ਛੇਵੇਂ ਸ਼ਡਿਊਲ 'ਚ ਆਏਗਾ ਤਾਂ ਲੋਕਲ ਲੋਕਾਂ ਤੋਂ ਪੁੱਛੇ ਬਿਨਾਂ ਉੱਥੇ ਕੁਝ ਵੀ ਕੰਮ ਨਹੀਂ ਹੋ ਸਕਦਾ। ਸੋ ਇਹਦੀ ਡਿਮਾਂਡ ਵੀ ਲੱਦਾਖ ਦੇ ਲੋਕ ਕਰ ਰਹੇ ਨੇ, ਕਿਉਂਕਿ ਕਹਿੰਦੇ ਵੀ ਲੱਦਾਖ ਜਿਹੜਾ ਹੈਗਾ ਉਹ ਬੜਾ ਜ਼ਿਆਦਾ ਕੁਦਰਤ ਦੇ ਨੇੜੇ ਆ, ਤੇ ਜੇ ਤੁਸੀਂ ਇੱਥੇ ਜ਼ਿਆਦਾ ਛੇੜਛਾੜ ਕਰੋਗੇ, ਬਿਜ਼ਨਸਮੈਨ ਜ਼ਿਆਦਾ ਇੱਥੇ ਛੇੜਛਾੜ ਕਰਨਗੇ ਤਾਂ ਲੱਦਾਖ ਦਾ ਲੋਕਲ ਕਲਚਰ ਖਤਮ ਹੋ ਜਾਊਗਾ। ਤੀਜੇ ਨੰਬਰ ਤੇ ਇਹਨਾਂ ਦੀ ਡਿਮਾਂਡ ਜਿਹੜੀ ਹੈਗੀ ਆ ਕਿ ਲੱਦਾਖ ਦਾ ਆਪਣਾ ਖੁਦ ਦਾ ਪਬਲਿਕ ਸਰਵਿਸ ਕਮਿਸ਼ਨ ਹੋਵੇ, ਜਿਵੇਂ ਆਪਣੇ ਪੰਜਾਬ ਦਾ ਪੀਪੀਐਸਸੀ ਹੈ ਨਾ, ਸੋ ਕਹਿੰਦੇ ਲੱਦਾਖ ਦਾ ਵੀ ਹੋਵੇ ਤਾਂ ਕਿ ਜਿਹੜੇ ਲੱਦਾਖ ਦੇ ਵਿੱਚ ਅਫਸਰ ਲੱਗਣ ਉਹ ਲੱਦਾਖ ਦੇ ਲੱਗਣ। ਹੁਣ ਕਹਿੰਦੇ ਸਾਰੇ ਅਫਸਰ ਬਾਹਰੋਂ ਆ, ਇਹਨਾਂ ਨੂੰ ਸਾਡੇ ਲੋਕਾਂ ਦਾ ਦਰਦ ਨਹੀਂ ਪਤਾ, ਸਾਡੇ ਲੋਕਾਂ ਦਾ ਨਹੀਂ ਪਤਾ ਕਿ ਇਹਨਾਂ ਦਾ ਸੁਭਾਅ ਕਿੱਦਾਂ ਦਾ, ਇਹ ਆਪਦੀ ਮਰਜ਼ੀ ਨਾਲ ਰਾਜ ਕਰਦੇ ਆ। ਤੇ ਇਹ ਚੀਜ਼ਾਂ ਸੀ। ਤੇ ਨਾਲ ਦੀ ਨਾਲ ਹੀ ਕਿਹਾ ਗਿਆ ਵੀ ਲੋਕ ਸਭਾ ਦੀਆਂ ਵੀ ਸਾਡੇ ਕੋਲ ਦੋ ਸੀਟਾਂ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਅਸੀਂ ਕੇਂਦਰ ਦੇ ਵਿੱਚ ਵੀ ਆਪਣੇ ਆਪ ਨੂੰ ਰੀਪ੍ਰੈਜ਼ੈਂਟ ਕਰ ਲਈਏ। ਤੇ ਸਭ ਤੋਂ ਵੱਡੀ ਗੱਲ ਕਹਿੰਦੇ ਲੋਕਲ ਆਇਡੈਂਟੀਟੀ ਨੂੰ ਪ੍ਰੋਟੈਕਟ ਕਰਨਾ ਸੀ, ਅਸੀਂ ਲੱਦਾਖ ਦੇ ਕਲਚਰ ਨੂੰ ਪ੍ਰੋਟੈਕਟ ਕਰਨਾ, ਇਹ ਸਭ ਤੋਂ ਵੱਡੀ ਡਿਮਾਂਡ ਹੈ ਉਹਨਾਂ ਲੋਕਾਂ ਦੀ। ਉਹ ਕਹਿੰਦੇ ਅਸੀਂ ਆਪਦੀ ਐਜੂਕੇਸ਼ਨ ਨੂੰ ਪ੍ਰੋਟੈਕਟ ਕਰਨਾ, ਇਹ ਸਭ ਕੁਝ ਸਾਨੂੰ ਚਾਹੀਦਾ, ਸਾਡਾ ਵਾਤਾਵਰਨ ਬਚਣਾ ਚਾਹੀਦਾ। ਸੋ ਵਾਤਾਵਰਨ ਹੋ ਗਿਆ, ਉਹਨਾਂ ਦੀ ਲੋਕਲ ਆਇਡੈਂਟੀਟੀ ਹੋ ਗਈ, ਕਲਚਰ ਹੋ ਗਿਆ, ਇਹ ਸਾਰੀਆਂ ਚੀਜ਼ਾਂ ਨੂੰ ਬਚਾਉਣ ਦੀ ਮੰਗ ਹੈ ਲੱਦਾਖ ਦੇ ਲੋਕਾਂ ਦੀ। ਸੋ ਜੋ ਲੱਗਦਾ ਵੀ ਇੱਕ ਵੀ ਪਰਸੈਂਟ ਗਲਤ ਨਹੀਂ ਹੈਗਾ, ਸਾਰਿਆਂ ਦੀਆਂ ਡਿਮਾਂਡਾਂ ਉਹਨਾਂ ਦੀਆਂ ਜਾਇਜ਼ ਨੇ। ਹੁਣ ਉਸ ਤੋਂ ਬਾਅਦ ਜਦੋਂ ਦੋ ਹਜ਼ਾਰ ਵੀਹ ਦੀ ਗੱਲ ਕਰ ਲਈਏ ਤਾਂ ਜੋ ਬੀਜੇਪੀ ਸਰਕਾਰ ਹੈ ਉਹਨੇ ਕਿਹਾ ਓਕੇ ਅਸੀਂ ਐਗਰੀ ਕਰਦੇ ਹਾਂ ਅਸੀਂ ਤੁਹਾਡੀਆਂ ਸਾਰੀਆਂ ਡਿਮਾਂਡਸ ਮੰਨ ਲਵਾਂਗੇ। ਲੱਦਾਖ ਦੇ ਲੋਕ ਬੜੇ ਖੁਸ਼ ਹੋਏ ਕਿ ਦੋ ਹਜ਼ਾਰ ਉੱਨੀ ਵਿੱਚ ਸਾਨੂੰ ਵੱਖ ਕੀਤਾ ਗਿਆ, ਦੋ ਹਜ਼ਾਰ ਵੀਹ ਦੇ ਵਿੱਚ ਸਰਕਾਰ ਨੇ ਕਹਿਤਾ ਵੀ ਸਾਡੀਆਂ ਸਾਰੀਆਂ ਜਿਹੜੀਆਂ ਮੰਗਾਂ ਉਹ ਮੰਨ ਲਈਆਂ ਜਾਣਗੀਆਂ। ਪਰ ਉਦੋਂ ਬਾਅਦ ਇਹ ਸਾਰੀਆਂ ਮੰਗਾਂ ਠੰਡੇ ਬਸਤੇ ਵਿੱਚ ਪੈ ਗਈਆਂ। ਸਮਾਂ ਬੀਤਦਾ ਗਿਆ, ਸਰਕਾਰ ਨੇ ਕੋਈ ਬਾਂਹ ਨਾ ਫੜੀ ਲੱਦਾਖ ਦੇ ਲੋਕਾਂ ਦੀ, ਕੋਈ ਉਹਨਾਂ ਦੀ ਗੱਲ ਨਾ ਮੰਨੀ, ਤਾਂ ਫਿਰ ਕੀ ਹੋਣਾ ਸੀਗਾ? ਫਿਰ ਉੱਥੋਂ ਦੇ ਲੋਕਾਂ ਨੇ ਪ੍ਰੋਟੈਸਟ ਕਰਨੇ ਸ਼ੁਰੂ ਕਰ ਦਿੱਤੇ, ਡਿਮਾਂਡ ਰੱਖੀ ਲੱਦਾਖ ਸਾਨੂੰ ਸਟੇਟ ਚਾਹੀਦੀ ਹੈ ਤੇ ਸਾਨੂੰ ਛੇਵੇਂ ਸ਼ਡਿਊਲ ਦੇ ਵਿੱਚ ਲੈ ਆਓ। ਹਾਲਾਂਕਿ ਮੰਗਾਂ ਜਿਹੜੀਆਂ ਮੈਂ ਦੱਸੀਆਂ ਉਹ ਸਾਰੀਆਂ ਨੇ, ਲੇਕਿਨ ਆਮ ਲੋਕਾਂ ਨੂੰ ਤਾਂ ਇਹ ਪਤਾ ਕਿ ਸ਼ਾਇਦ ਸਟੇਟ ਦਾ ਤੇ ਛੇਵੇਂ ਸ਼ਡਿਊਲ ਦਾ ਰੌਲਾ ਆ। ਉਹ ਲੋਕਲ ਆਪਣੀ ਆਇਡੈਂਟੀਟੀ, ਆਪਣੇ ਕਲਚਰ ਤੇ ਆਪਣੇ ਵਾਤਾਵਰਨ ਨੂੰ ਵੀ ਸਾਂਭਣ ਦੀਆਂ ਗੱਲਾਂ ਕਰਦੇ ਨੇ। ਇਹ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਚੱਲਦਾ ਸੀਗਾ। ਸੰਘਰਸ਼ ਉਦੋਂ ਜ਼ਿਆਦਾ ਨਿਊਜ਼ ਦੇ ਵਿੱਚ ਆ ਗਿਆ ਜਦੋਂ Sonam Wangchuk ਹੁਣੀ ਇਸ ਧਰਨੇ ਦਾ ਹਿੱਸਾ ਬਣ ਜਾਂਦੇ ਨੇ। ਪਹਿਲਾਂ ਤਾਂ ਉਹ ਜਿਹੜੇ ਮੈਂ ਦੋ ਗਰੁੱਪ ਦੱਸੇ ਆ, ਉਹੀ ਕਰਦੇ ਸੀਗੇ ਧਰਨਾ। ਫਿਰ Sonam Wangchuk ਕਹਿੰਦਾ ਮੈਂ ਵੀ ਆਉਣਾ ਆ, ਮੈਂ ਵੀ ਧਰਨੇ ਦਾ ਹਿੱਸਾ ਬਣਦਾ। ਸੋ Sonam Wangchuk ਜੋ ਕਿ ਐਨਵਾਇਰਮੈਂਟਲਿਸਟ ਨੇ, ਸੋਸ਼ਲ ਐਕਟਿਵਿਸਟ ਨੇ, ਪਹਿਲੀ ਵਾਰ ਇਹਨਾਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਇਸ ਧਰਮੇ ਧਰਨੇ ਦੇ ਵਿੱਚ ਆਪਣੇ ਆਪ ਨੂੰ ਇਨਵੋਲਵ ਕੀਤਾ। ਗਏ, ਕਹਿੰਦੇ ਹਾਂ ਜ਼ਰੂਰੀ ਹੈ, ਲੱਦਾਖ ਦੇ ਲੋਕਾਂ ਦੀ ਗੱਲ ਸੁਣਨੀ ਚਾਹੀਦੀ ਆ। ਸਮਾਂ ਬੀਤਦਾ ਗਿਆ। ਤੁਸੀਂ ਇਹ ਸੋਚੋ ਵੀ ਉਹ ਬੰਦਾ ਜਿਹੜਾ ਤੁਸੀਂ ਚਿਹਰਾ ਦੇਖੋ ਪਹਿਲਾਂ ਇਸ ਬੰਦੇ ਦਾ, ਇਸ ਤਰੀਕੇ ਦਾ ਬੰਦਾ, ਤੇ ਮੈਂ ਮਹਾਨ ਕਿੰਨਾ ਮਹਾਨ ਆ ਮੈਂ ਅੱਗੇ ਦੱਸੂਗਾ। ਕੁਝ ਦਿਨਾਂ ਤੋਂ ਮੈਂ ਦੇਖ ਰਿਹਾ ਹਾਂ ਸੋਸ਼ਲ ਮੀਡੀਆ ਉੱਤੇ ਇਸ ਬੰਦੇ ਨੂੰ ਇੰਨਾ ਗਲਤ ਦੱਸਿਆ ਗਿਆ ਆ, ਇਹਨੂੰ ਅੱਤਵਾਦੀ ਬਣਾਇਆ ਜਾ ਚੁੱਕਾ ਹੈ, ਠੀਕ ਹੈ। ਸੋ ਇਹਦੇ ਬਾਰੇ ਮੈਂ ਤੁਹਾਨੂੰ ਦੱਸੂਗਾ ਕਿੰਨਾ ਖਾਸ ਬੰਦਾ ਹੈ, ਕਿੰਨੀਆਂ ਖੂਬੀਆਂ ਨੇ ਇਹਦੇ ਵਿੱਚ ਤੇ ਇਹ ਬੰਦਾ ਕਿੰਨਾ ਇਹਦੇ ਚਿਹਰੇ ਤੇ ਨੂਰ ਆ। ਪਰ ਜਦੋਂ ਇਹ ਧਰਨਿਆਂ ਵਿੱਚ ਸ਼ਾਮਲ ਹੋਇਆ, ਇਹਦੇ ਹਾਲਾਤ ਦੇਖੋ ਕਿੱਦਾਂ ਦੇ ਹੋ ਗਏ। ਕਿਉਂ? ਕਿਉਂਕਿ ਇਹਨੇ ਬਹੁਤ ਵੱਡੇ ਲੈਵਲ ਤੇ ਪ੍ਰੋਟੈਸਟ ਕੀਤਾ। ਹੁਣ ਲੱਦਾਖ ਦੇ ਵਿੱਚ ਠੰਡ ਬਹੁਤ ਪੈਂਦੀ ਆ। ਸਭ ਤੋਂ ਪਹਿਲਾਂ ਇਹਨੇ ਜਿਹੜਾ ਲੰਬਾ ਪ੍ਰੋਟੈਸਟ ਕੀਤਾ ਉਹ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਕੀਤਾ। ਸਿਆਲਾਂ ਦੇ ਵਿੱਚ ਪੰਜ ਦਿਨ ਭੁੱਖਾ ਰਿਹਾ, ਬਿਲਕੁਲ ਘੱਟ ਟੈਂਪਰੇਚਰ ਦੇ ਵਿੱਚ, ਬਹੁਤ ਠੰਡ, ਪੰਜ ਦਿਨ ਭੁੱਖਾ ਰਿਹਾ। ਉਸ ਤੋਂ ਬਾਅਦ ਫਿਰ ਇੱਕ ਵਾਰ ਉੱਠਿਆ, ਜ਼ਿਆਦਾ ਬਿਮਾਰ ਹੋ ਗਿਆ, ਹਸਪਤਾਲ ਲੈ ਗਏ ਇਹਨੂੰ, ਜਿਹੜਾ ਠੀਕ ਕਰਵਾਇਆ। ਦੁਬਾਰਾ ਫਿਰ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਦੁਬਾਰਾ ਤੋਂ ਇੱਕੀ ਦਿਨ ਦਾ ਫਿਰ ਇਹਨੇ ਵਰਤ ਰੱਖਿਆ ਵੀ ਜਦੋਂ ਤੱਕ ਮਰ ਜਾਊਂਗਾ ਜਾਂ ਮੈਂ ਵਰਤ ਰੱਖੂੰਗਾ। ਫਿਰ ਇਹਦਾ ਵਰਤ ਤੁੜਾਇਆ ਗਿਆ ਕਿ ਬਾਈ ਹਸਪਤਾਲ ਲੈ ਗਿਆ, ਤੂੰ ਬਿਮਾਰ ਹੋ ਗਿਆ, ਉਹਨੂੰ ਦੁਬਾਰਾ ਉਠਾਲਿਆ ਗਿਆ। ਮਤਲਬ ਕਿ ਇਹ ਦੋ ਹਜ਼ਾਰ ਇੱਕੀ ਦਾ ਲੱਗਾ ਹੋਇਆ ਧਰਨੇ ਦੇਣ ਇਦਾਂ। ਉਸ ਤੋਂ ਬਾਅਦ ਫਿਰ ਇਹਨੇ ਕੀ ਕੀਤਾ? ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਸੌ ਨਾਲ ਆਪਣੇ ਬੰਦੇ ਲੈ ਲੇਹ ਤੋਂ ਦਿੱਲੀ ਨੂੰ ਮਾਰਚ ਸ਼ੁਰੂ ਕਰਤਾ ਹਜ਼ਾਰ ਕਿਲੋਮੀਟਰ ਦਾ। ਹੁਣ ਤੁਸੀਂ ਇਹ ਗੱਲ ਸੋਚੋ ਵੀ ਇਹ ਬੰਦਾ ਜਾਂ ਲੱਦਾਖ ਦੇ ਵਿੱਚ ਪਿਛਲੇ ਤਿੰਨ ਸਾਲਾਂ ਤੋਂ, ਚਾਰ ਸਾਲਾਂ ਤੋਂ ਪ੍ਰੋਟੈਸਟ ਚੱਲ ਰਿਹਾ, ਤੁਹਾਨੂੰ ਕੋਈ ਖਬਰ ਮਿਲੀ ਅੱਜ ਤੱਕ? ਸਾਡਾ ਮੀਡੀਆ ਦੇਖੋ ਕਿੱਥੇ ਜਾ ਚੁੱਕਾ ਆ। ਅਸੀਂ ਕਹਿੰਦੇ ਆ ਨਾ ਅੱਤਵਾਦੀ, ਕਹਿਣ ਲੱਗਿਆ ਨੇ ਮਿੰਟ ਨਹੀਂ ਲਾਇਆ ਕਿ ਇਹ ਬੰਦਾ ਅੱਤਵਾਦੀ ਆ, ਪਰ ਉਹ ਬੰਦਾ ਤੇ ਉਹਦੇ ਨਾਲ ਦੇ ਪਿਛਲੇ ਤਿੰਨ ਸਾਲਾਂ ਤੋਂ, ਚਾਰ ਸਾਲਾਂ ਤੋਂ ਉੱਥੇ ਸੰਘਰਸ਼ ਕਰ ਰਿਹਾ, ਕਿਸੇ ਨੇ ਨਹੀਂ ਸੁਣਿਆ। ਹਜ਼ਾਰ ਕਿਲੋਮੀਟਰ ਤੁਰ ਕੇ ਦਿੱਲੀ ਨੂੰ ਜਾ ਰਿਹਾ, ਜਿਵੇਂ ਦਿੱਲੀ ਕੋਲੇ ਪਹੁੰਚਾ ਅਰੈਸਟ ਕਰ ਲਿਆ, ਤੇਰੇ ਤੋਂ ਖਤਰਾ ਕਹਿੰਦੇ ਦਿੱਲੀ ਨੂੰ, ਚਲੋ ਜੀ ਫੜ ਲਿਆ।
ਦਿੱਲੀ ਨੇੜੇ ਜਾ ਕੇ ਇਹਨੂੰ ਅੰਦਰ ਕਰਤਾ। ਉਦੋਂ ਬਾਅਦ ਛੱਡਿਆ, ਫਿਰ ਵਾਪਸ ਆਇਆ, ਫਿਰ ਸਤੰਬਰ ਦਸ ਨੂੰ ਦੋ ਹਜ਼ਾਰ ਪੱਚੀ ਤੋਂ ਦੁਬਾਰਾ ਤੋਂ ਫਿਰ ਇਹ ਧਰਨੇ ਤੇ ਬਹਿ ਗਿਆ। ਪੈਂਤੀ ਦਿਨ ਦੀ ਹੰਗਰ ਸਟ੍ਰਾਈਕ ਤੇ ਬੈਠਾ ਵੀ ਮੈਂ ਹੁਣ ਪੈਂਤੀ ਦਿਨ ਦੁਬਾਰਾ ਭੁੱਖ ਹੜਤਾਲ ਤੇ ਬੈਠੂੰਗਾ। ਲੇਕਿਨ ਸਾਨੂੰ ਪਤਾ ਆ, ਥੋੜੇ ਕੁ ਦਿਨ, ਪੰਦਰਾਂ ਕੁ ਦਿਨ ਟੱਪੇ ਤੇ ਚੌਵੀ ਸਤੰਬਰ ਨੂੰ ਜਿਹੜਾ ਸੀਗਾ ਉਹ ਵਾਇਲੈਂਸ ਹੋ ਗਈ, ਯਾਨੀ ਕਿ ਉੱਥੇ ਜਿਹੜਾ ਸੀਗਾ ਲੋਕਾਂ ਨੇ ਅੱਗ ਉੱਗ ਲਾਤੀ ਤੇ ਕਾਫੀ ਜਿਹੜਾ ਮਸਲਾ ਉਹ ਭੜਕ ਗਿਆ ਸੀਗਾ। ਹੁਣ ਇਹ ਮਸਲਾ ਕਿਉਂ ਭੜਕਿਆ, ਇਹ ਵੀ ਦੇਖਣਾ ਬਹੁਤ ਜ਼ਰੂਰੀ ਹੈ। ਜਿੰਨੀਆਂ ਕੁ ਖਬਰਾਂ ਸਾਡੇ ਕੋਲ ਆਈਆਂ, ਵੈਸੇ ਖਬਰਾਂ ਦੀ ਬਹੁਤ ਕਮੀ ਹੈ ਲੱਦਾਖ ਤੋਂ, ਕਹਿੰਦੇ ਜੈਨਜ਼ੀ ਪ੍ਰੋਟੈਸਟ ਕਰ ਰਹੇ ਸੀਗੇ ਬੜਾ ਸ਼ਾਂਤਮਈ, ਜਿਵੇਂ ਝੰਡੇ ਲੈ ਕੇ, ਬੈਨਰ ਲੈ ਕੇ ਨਾਅਰੇ ਲਾ ਰਹੇ ਸੀਗੇ। ਇੰਨੇ ਨੂੰ ਉੱਥੋਂ ਦੀ ਪੁਲਿਸ ਨੇ ਟੀਅਰ ਗੈਸ ਦੇ ਗੋਲੇ ਛੱਡਤੇ। ਜਦੋਂ ਟੀਅਰ ਗੈਸ ਦੇ ਗੋਲੇ ਛੱਡੇ, ਹੁਣ ਉਹਨਾਂ ਲੋਕਾਂ ਦੇ ਮਨ ਦੇ ਵਿੱਚ ਇਹ ਗੁੱਸਾ ਆਇਆ ਵੀ ਤਿੰਨ ਸਾਲ ਤੋਂ ਅਸੀਂ ਪਹਿਲਾਂ ਬੈਠੇ ਹਾਂ, ਵਾਅਦਾ ਤੁਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਸਾਡੇ ਨਾਲ ਕੀਤਾ, ਹਜੇ ਤੱਕ ਪੂਰਾ ਨਹੀਂ ਕੀਤਾ, ਠੀਕ ਹੈ, ਤੇ ਉੱਤੋਂ ਤੁਸੀਂ ਸਾਡੇ ਉੱਤੇ ਟੀਅਰ ਗੈਸ ਦੇ ਗੋਲੇ ਚਲਾ ਰਹੇ ਹੋ। ਫਿਰ ਜਦੋਂ ਹੋਇਆ, ਉੱਥੇ ਇੱਟਾਂ ਰੋੜੇ ਚੱਲੇ, ਅੱਗ ਵੀ ਲੱਗੀ ਤੇ ਗੋਲੀਬਾਰੀ ਵੀ ਹੋਈ, ਲਾਠੀ ਚਾਰਜ ਵੀ ਹੋਇਆ, ਜਿਹਦੇ ਕਰਕੇ ਚਾਰ ਲੋਕਾਂ ਦੀ ਮੌਤ ਤੱਕ ਹੋ ਗਈ ਹੈ। ਹਾਲਾਂਕਿ ਸਰਕਾਰ ਇਹ ਕਹਿ ਰਹੀ ਹੈ ਵੀ ਛੇ ਅਗਸਤ ਸ਼ਾਇਦ ਤਰੀਕ ਦਿੱਤੀ ਹੈ ਵੀ ਅਸੀਂ ਗੱਲਬਾਤ ਕਰਾਂਗੇ, ਕੀ ਨਿਕਲ ਕੇ ਆਉਂਦਾ ਉਹ ਦੇਖਦੇ ਹਾਂ। ਲੇਕਿਨ ਹਾਲ ਦੀ ਘੜੀ ਉੱਥੇ ਦੇ ਹਾਲਾਤ ਇਹ ਸੀਗੇ ਕਿ ਸਡਨਲੀ ਜਿਹੜੀ ਜਨਤਾ ਭੜਕ ਗਈ, ਉਹਨਾਂ ਉੱਤੇ ਜਿਹੜੇ ਸੀਗੇ ਉਹ ਟੀਅਰ ਗੈਸ ਦੇ ਗੋਲੇ ਚਲਾਏ ਗਏ ਤੇ ਕਾਫੀ ਨੁਕਸਾਨ ਹੋਇਆ। ਹੁਣ ਇਸ ਲੜਾਈ ਦੇ ਵਿੱਚ ਚਾਰ ਲੋਕਾਂ ਦੀ ਮੌਤ ਹੋਈ ਆ ਤੇ ਹੈਰਾਨੀ ਵਾਲੀ ਗੱਲ ਪਤਾ ਕੀ ਆ? ਇਹਨਾਂ ਚਾਰ ਲੋਕਾਂ ਬਾਰੇ ਸਿਰਫ ਇੱਕ ਬਾਰੇ ਥੋੜ੍ਹੀ ਬਹੁਤ ਜਾਣਕਾਰੀ ਹੈ ਕਿ ਉਹ ਪਹਿਲਾਂ ਆਰਮੀ ਵਿੱਚ ਸੀਗਾ ਬੰਦਾ, ਬਾਕੀਆਂ ਬਾਰੇ ਜਾਣਕਾਰੀ ਹੀ ਨਹੀਂ ਬਾਹਰ ਆਉਣ ਦਿੱਤੀ। ਕਿੰਨੇ ਦੁੱਖ ਦੀ ਗੱਲ ਆ। ਉਹ ਚਾਰ ਬੰਦਿਆਂ ਦਾ ਇੰਨਾ ਕੁ ਆਈਡੀਆ, ਕਹਿੰਦੇ ਕਈਆਂ ਕਿਸੇ ਇੱਕ ਦੀ ਉਮਰ ਉੱਨੀ ਸਾਲ ਸੀ, ਇੱਕ ਦੀ ਵੀਹ ਸਾਲ ਸੀ, ਇੱਕ ਦੀ ਤੇਈ ਸਾਲ ਸੀ, ਇੱਕ ਦੀ ਛਿਆਲੀ ਸਾਲ। ਸੋ ਇਹ ਨੌਜਵਾਨ ਬੱਚੇ ਮਾਰੇ ਗਏ ਇਸ ਸੰਘਰਸ਼ ਦੇ ਵਿੱਚ। ਪੁਲਿਸ ਨੇ ਲਾਠੀਆਂ ਚਲਾਈਆਂ, ਗੋਲੀਆਂ ਚਲਾਈਆਂ, ਗੋਲੀਆਂ ਮਾਰੀਆਂ ਪੁਲਿਸ ਨੇ ਤਾਂ ਉਹ ਮਰੇ ਆ, ਜੋ ਉੱਥੋਂ ਦੇ ਲੋਕਾਂ ਦਾ ਕਹਿਣਾ। ਤੇ ਜਦੋਂ ਇਹ ਚਾਰ ਲੋਕਾਂ ਦੀ ਮੌਤ ਹੋਈ, ਜਦੋਂ ਇਹਨਾਂ ਦਾ ਸੰਸਕਾਰ ਕੀਤਾ ਗਿਆ, ਕਹਿੰਦੇ ਸੰਸਕਾਰ, ਹੁਣ ਨਹੀਂ ਤਾਂ ਮੈਂ ਫੋਟੋਆਂ ਲਾਉਂਦਾ, ਨਿਊਜ਼ ਲਾਉਂਦਾ, ਕੋਈ ਵੀ ਖਬਰ ਇਹਨਾਂ ਦੇ ਸੰਸਕਾਰ ਦੀ ਬਾਹਰ ਨਹੀਂ ਹੈ ਸੰਸਕਾਰ ਦੀ। ਇਹਨਾਂ ਨੂੰ ਬਹੁਤ ਕਹਿੰਦੇ ਹੁੰਦੇ ਵੀ ਪ੍ਰੋਟੈਕਸ਼ਨ ਦੇ ਅੰਡਰ ਲਿਜਾਇਆ ਗਿਆ, ਉੱਥੇ ਕਰਫਿਊ ਲਾਇਆ ਗਿਆ, ਕੋਈ ਮੀਡੀਆ, ਕੋਈ ਪੋਲੀਟੀਕਲ ਗੈਦਰਿੰਗ, ਕੋਈ ਬੰਦਾ ਉਹਨਾਂ ਦੇ ਸੰਸਕਾਰ ਵਾਲੀ ਜਗ੍ਹਾ ਤੇ ਨਹੀਂ ਸੀ ਜਾ ਸਕਦਾ, ਨਹੀਂ ਗਿਆ। ਕੋਈ ਮੀਡੀਆ ਵਾਲਾ ਇਹਨਾਂ ਦੇ ਪਰਿਵਾਰਾਂ ਨੂੰ ਹਜੇ ਤੱਕ ਨਹੀਂ ਮਿਲ ਸਕਿਆ ਤੇ ਉੱਥੋਂ ਦੇ ਲੋਕ ਸਿਵਾਏ ਘੁੱਟ-ਘੁੱਟ ਕੇ ਰੋਣ ਤੋਂ ਕੁਝ ਵੀ ਨਹੀਂ ਕਰ ਸਕਦੇ। ਕਿਉਂ? ਕਿਉਂਕਿ ਨਾ ਤਾਂ ਉਹਨਾਂ ਦਾ ਪ੍ਰਸ਼ਾਸਨ ਉਹਨਾਂ ਕੋਲੇ ਆ, ਨਾ ਉਹਨਾਂ ਦੇ ਅਫਸਰ ਆਪਦੇ ਆ, ਉਹ ਸਾਰੇ ਬਾਹਰਲੇ ਆ, ਉਹਨਾਂ ਨੂੰ ਉਹਨਾਂ ਦਾ ਦੁੱਖ ਹੀ ਨਹੀਂ ਪਤਾ, ਨਾ ਉਹਨਾਂ ਦੇ ਕੋਈ ਲੀਡਰ ਚੁਣੇ ਹੋਏ ਆ ਜਿਨ੍ਹਾਂ ਨੂੰ ਡਰ ਹੋਵੇ ਸਾਨੂੰ ਵੋਟਾਂ ਪੈਣੀਆਂ, ਕੋਈ ਨਹੀਂ ਹੈਗਾ। ਸਾਰੇ ਅਧਿਕਾਰੀ ਸੈਂਟਰ ਤੋਂ ਲੱਗੇ ਹੋਏ ਆ, ਜਿਵੇਂ ਰਾਜੇ ਰਾਜ ਕਰਦੇ ਹੁੰਦੇ ਆ ਉਹ ਕੰਮ ਚੱਲ ਰਿਹਾ ਆ। ਲੋਕਾਂ ਦੇ ਦੁੱਖ ਦਾ ਕਿਸੇ ਨੂੰ ਫਿਕਰ ਨਹੀਂ ਹੈਗਾ ਤੇ ਮੀਡੀਆ ਤੱਕ ਖਬਰ ਆਉਣ ਹੀ ਨਹੀਂ ਦਿੱਤੀ ਜਾ ਰਹੀ, ਕਿਉਂਕਿ ਮੀਡੀਆ ਤੇ ਕਰਫਿਊ ਲੱਗਾ ਹੋਇਆ, ਉੱਥੋਂ ਮੀਡੀਆ ਨੂੰ ਜਾਣ ਹੀ ਨਹੀਂ ਦਿੱਤਾ ਜਾ ਰਿਹਾ। ਜਦੋਂ ਇਹ ਸਾਰੀਆਂ ਗੱਲਾਂ ਹੋਈਆਂ, ਜਿੱਦਣ ਇਹ ਜਿਹੜਾ ਸੀਗਾ ਘਟਨਾ ਹੋਈ, ਉਸ ਦਿਨ ਹੀ Sonam Wangchuk ਉਹਨਾਂ ਨੂੰ ਚੱਕ ਲਿਆ, ਕਹਿੰਦੇ ਆ ਜਾਓ ਭਾਈ, ਤੁਸੀਂ ਸਾਰਾ ਕੁਝ ਕੀਤਾ। ਉਹ ਕਹਿੰਦਾ ਮਹਾਰਾਜ ਮੈਂ ਤਾਂ ਪਿਛਲੇ ਤਿੰਨ ਸਾਲਾਂ ਤੋਂ ਬੈਠਾ, ਮੈਂ ਤਾਂ ਕੁਝ ਕੀਤਾ ਨਹੀਂ। ਕਹਿੰਦੇ ਨਹੀਂ ਤੁਸੀਂ ਕੀਤਾ। ਸੋ ਛੱਬੀ ਸਤੰਬਰ ਨੂੰ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ। ਇਹਨਾਂ ਤੇ ਇਲਜ਼ਾਮ ਕਿਹੜਾ ਲੱਗਾ ਹੈ? ਨੈਸ਼ਨਲ ਸਿਕਿਉਰਿਟੀ ਐਕਟ ਦਾ।
ਅੱਤਵਾਦ, ਵੀ ਇਹ ਅੱਤਵਾਦੀ ਨੇ ਤੇ ਇਹਨਾਂ ਨੂੰ ਫੜ ਕੇ ਸਿੱਧਾ ਜੋਧਪੁਰ ਲੈ ਗਏ। ਉਦੋਂ ਬਾਅਦ ਇਹਨਾਂ ਦੀ ਕੋਈ ਖਬਰ ਨਹੀਂ ਆਈ। ਹੁਣ ਸਰਕਾਰ ਨੇ ਕੀ ਬਲੇਮ ਲਾਇਆ ਸੋਨਮ ਵਾਂਗਚੂ ਦੇ ਉੱਤੇ? ਮੈਂ ਜਿਵੇਂ ਦੱਸ ਕੇ ਹਟਿਆ ਆ, ਉਸ ਬੰਦੇ ਬਾਰੇ ਹਜੇ ਆਪਾਂ ਦੇਖਾਂਗੇ ਵੀ ਉਹ ਬੰਦਾ ਕਿੱਦਾਂ ਦਾ ਆ। ਉਹਦੇ ਉੱਤੇ ਕੀ ਇਲਜ਼ਾਮ ਲੱਗਾ ਕਿ ਬਾਈ ਉਹਨੇ ਭੀੜ ਇਕੱਠੀ ਕੀਤੀ, ਉੱਥੇ ਅੱਗ ਜਲਨੀ ਕੀਤੀ, ਅੱਗਾਂ ਉੱਗਾਂ ਲਾਈਆਂ, ਰੋੜੇ ਇੱਟਾਂ ਚਲਾਏ ਤੇ ਸਰਕਾਰ ਨੂੰ ਸਿੱਧਾ ਚੈਲੰਜ ਕੀਤਾ, ਤਾਂ ਕਰਕੇ ਬਾਈ ਇਹ ਬੰਦਾ ਜਿਹੜਾ ਹੈਗਾ ਇਹ ਨੈਸ਼ਨਲ ਸਿਕਿਉਰਿਟੀ ਲਈ ਥ੍ਰੈਟ ਹੈ। ਇਹ ਵੀ ਕਿਹਾ ਗਿਆ ਕਿ ਇਹਦੇ ਪਾਕਿਸਤਾਨ ਦੇ ਨਾਲ ਸੰਬੰਧ ਆ। ਦੋ ਹਜ਼ਾਰ ਪੱਚੀ ਦੇ ਵਿੱਚ ਸਟਾਰਟਿੰਗ ਦੇ ਵਿੱਚ ਇਹ ਪਾਕਿਸਤਾਨ ਗਿਆ ਸੀ। ਵੈਸੇ ਉਹ ਕਿਸੇ ਸਮਿਟ ਲਈ ਗਿਆ ਸੀਗਾ, ਇਹ ਉੱਥੇ ਗੱਲਬਾਤ ਕਰਕੇ ਆਏ ਨੇ, ਇੰਡੀਆ ਨੂੰ ਜਿਹੜਾ ਸੀਗਾ ਉਹ ਡਿਸਟਰਬ ਕਰਨਾ ਸੀਗਾ। ਤੇ ਇਹ ਵੀ ਕਿਹਾ ਗਿਆ ਕਿ ਇਸ ਬੰਦੇ ਨੂੰ ਬਾਹਰੋਂ ਫੰਡਿੰਗ ਵੀ ਆਉਂਦੀ ਆ। ਇਹ ਸਾਰੇ ਇਲਜ਼ਾਮ ਲੱਗੇ ਤੇ ਲਾ ਕੇ ਇਲਜ਼ਾਮ ਬੰਦੇ ਨੂੰ ਜੇਲ੍ਹ ਦੇ ਵਿੱਚ ਲੈ ਗਏ। ਹੁਣ ਇਹ ਬੰਦੇ ਨੇ ਕੀਤਾ ਕੀ ਹੈ? ਬੰਦਾ ਹੈ ਕੌਣ ਆ? ਸਿੰਪਲ ਪਹਿਲਾਂ ਮੈਂ ਦੱਸ ਦਿੰਦਾ, ਤੁਸੀਂ ਥ੍ਰੀ ਇਡੀਅਟ ਮੂਵੀ ਦੇਖੀ ਹੋਊਗੀ ਨਾ, ਤਾਂ ਅਮੀਰ ਖਾਨ ਦਾ ਜਿਹੜਾ ਰੋਲ ਆ ਉਹਦੇ ਵਿੱਚ, ਉਹ ਸੋਨਮ ਵਾਂਗਚੂ ਤੋਂ ਹੀ ਪ੍ਰਭਾਵਿਤ ਆ। ਉਹ ਇਹੀ ਬੰਦਾ ਆ, ਇਹਦਾ ਰੋਲ ਆ। ਸੋ ਇਹਦੇ ਬਾਰੇ ਆਪਾਂ ਥੋੜਾ ਪੜ੍ਹ ਲਈਏ ਇਸ ਬੰਦੇ ਬਾਰੇ। ਇਹਨੇ ਸਭ ਤੋਂ ਪਹਿਲਾਂ ਤਾਂ ਕਹਿੰਦੇ ਜੀ ਉੱਨੀ ਸੌ ਸਤਾਸੀ ਵਿੱਚ ਆਪਣੀ ਗ੍ਰੈਜੂਏਸ਼ਨ ਕੀਤੀ ਸ਼੍ਰੀਨਗਰ ਤੋਂ। ਲੋਕਲ ਲੋਕਾਂ ਨਾਲ ਬਹੁਤ ਪਿਆਰ ਸੀਗਾ। ਇਹਨੇ ਸਕੂਲ ਬਣਾਇਆ, Students Educational and Cultural Movement of Ladakh ਇਹਨੇ ਚਲਾਇਆ ਉੱਨੀ ਸੌ ਅਠਾਸੀ ਦੇ ਵਿੱਚ। ਸੋਚੋ ਕਦੋਂ। ਇਹਦਾ ਮਕਸਦ ਕੀ ਸੀਗਾ ਵੀ ਜਿਹੜੇ ਉਸ ਸਮੇਂ ਲੱਦਾਖ ਦੇ ਸਰਕਾਰੀ ਸਕੂਲ ਨੇ, ਉਹਨਾਂ ਦੇ ਵਿੱਚ ਰਿਫਾਰਮ ਲੈ ਕੇ ਆਣੇ, ਉਹਨਾਂ ਦੇ ਵਿੱਚ ਵਧੀਆ ਐਜੂਕੇਸ਼ਨ ਲੈ ਕੇ ਆਉਣੀ, ਉਹਨਾਂ ਟੀਚਰਾਂ ਨੂੰ ਟ੍ਰੇਨਿੰਗ ਦੇਣੀ ਤੇ ਨਾਲ ਦੀ ਨਾਲ ਹੀ ਉਹਨਾਂ ਜਿਹੜੇ ਟੀਚਰਾਂ ਨੂੰ ਦੱਸਣਾ ਉਹਨਾਂ ਸਕੂਲਾਂ ਵਿੱਚ ਲੋਕਲ ਕਲਚਰ ਨੂੰ ਪੜ੍ਹਾਇਆ ਜਾਵੇ, ਲੱਦਾਖ ਦੇ ਬਾਰੇ ਦੱਸਿਆ ਜਾਵੇ ਲੋਕਾਂ ਨੂੰ। ਐਜੂਕੇਸ਼ਨ ਤੇ ਕੰਮ ਕਰਨਾ ਸ਼ੁਰੂ ਕੀਤਾ ਉੱਨੀ ਸੌ ਅਠਾਸੀ ਦੇ ਵਿੱਚ, ਜਿਹਨੂੰ ਅੱਤਵਾਦੀ ਕਹਿ ਰਹੇ ਆ। ਓਕੇ ਜੀ, ਅੱਗੇ ਚੱਲਦੇ ਹਾਂ ਆਪਾਂ। ਉਸ ਤੋਂ ਬਾਅਦ ਇਸ ਬੰਦੇ ਨੇ ਉਸ ਏਰੀਏ ਵਿੱਚ, ਲੱਦਾਖ ਦੇ ਵਿੱਚ ਪਾਣੀ ਦੀ ਬੜੀ ਸਮੱਸਿਆ ਸੀਗੀ ਤੇ ਇਦਾਂ ਦੇ ਇਸ ਤਰੀਕੇ ਦੇ ਜਿਹੜੇ ਆ ਉਹ ਆਈਸ ਸਤੂਪਾਸ ਬਣਾਏ, ਮਤਲਬ ਬਰਫ਼ ਇਕੱਠੀ ਕੀਤੀ, ਇਦਾਂ ਪਹਾੜ ਲਾਤੇ। ਉਹ ਪਹਾੜ ਮੁੜ ਕੇ ਸਾਰਾ ਸਾਲ ਥੋੜਾ ਥੋੜਾ ਪਾਣੀ ਦਿੰਦੇ ਰਹਿੰਦੇ ਸੀਗੇ, ਜਿਹੜਾ ਪਾਣੀ ਉੱਥੋਂ ਦੇ ਲੋਕ ਪੀਣ ਨੂੰ ਵਰਤਦੇ ਸੀਗੇ ਤੇ ਖੇਤੀ ਲਈ ਵਰਤਦੇ ਸੀਗੇ। ਇਹ ਵੀ ਖੋਜ ਇਹਦੀ ਆ ਜੀ। ਉਦੋਂ ਬਾਅਦ ਇਹਨੇ ਕੀ ਕੀਤਾ? ਇਹਨੇ ਇਸ ਤਰੀਕੇ ਦੇ ਸੋਲਰ ਹੀਟਡ ਬਿਲਡਿੰਗਾਂ ਬਣਾਈਆਂ, ਜਿਹੜੀਆਂ ਸਿਆਲਾਂ ਦੇ ਵਿੱਚ ਵੀ ਅੰਦਰੋਂ ਗਰਮ ਰਹਿੰਦੀਆਂ ਸੀਗੀਆਂ ਤੇ ਲੋਕਾਂ ਨੂੰ ਠੰਡ ਤੋਂ ਨਿਜਾਤ ਮਿਲਦੀ ਸੀਗੀ। ਕਾਫੀ ਠੰਡ ਹੁੰਦੀ ਉੱਥੇ। ਇਹਦੇ ਨਾਲ ਨਾਲ ਹੀ ਇਸ ਬੰਦੇ ਨੇ ਆਰਮੀ ਦੇ ਲਈ, ਜਿਹੜੇ ਉੱਥੋਂ ਦੀਆਂ ਆਰਮੀ ਆ ਉਹਨਾਂ ਨੂੰ ਵੀ ਠੰਡ ਲੱਗਦੀ ਸੀਗੀ, ਉਹਨਾਂ ਦੇ ਲਈ ਇਸ ਤਰੀਕੇ ਦੇ ਸੋਲਰ ਟੈਂਟ ਬਣਾਏ ਇੰਡੀਅਨ ਆਰਮੀ ਦੇ ਲਈ, ਵੀ ਸਾਡੀ ਆਰਮੀ ਅੰਦਰ ਰਹੂਗੀ ਤੇ ਠੰਡ ਨਹੀਂ ਲੱਗੂਗੀ। ਇਹ ਵੀ ਇਹਨੇ ਚਾਰ ਹਫ਼ਤਿਆਂ ਵਿੱਚ ਕਹਿੰਦੇ ਜੀ ਬਣਾ ਦਿੱਤਾ ਸੋਲਰ ਟੈਂਟ। ਜਿਹੜਾ ਕੰਮ ਸਰਕਾਰ ਦਾ ਸੀਗਾ ਉਹ ਵੀ ਇਹ ਕਰ ਰਿਹਾ। ਸਕੂਲਾਂ ਤੇ ਕੰਮ ਕਰਨਾ ਸਰਕਾਰ ਦਾ, ਉਹ ਵੀ ਇਹ ਬੰਦਾ ਕਰ ਰਿਹਾ। ਠੀਕ ਹੈ, ਉੱਥੋਂ ਦੇ ਕਲਚਰ ਨੂੰ ਬਚਾਉਣ ਲਈ, ਉੱਥੋਂ ਦੀ ਐਜੂਕੇਸ਼ਨ ਨੂੰ ਬਚਾਉਣ ਦੇ ਲਈ ਸਾਰੇ ਕੰਮ ਇਹ ਬੰਦਾ ਕਰ ਰਿਹਾ। ਇਸ ਬੰਦੇ ਨੂੰ ਬਹੁਤ ਸਾਰੇ ਅਵਾਰਡ ਮਿਲੇ ਆ। ਰੈਮਨ ਮੈਗਸੇਸੇ ਅਵਾਰਡ ਇਹਨੂੰ ਮਿਲਿਆ ਦੋ ਹਜ਼ਾਰ ਅਠਾਰਾਂ ਦੇ ਵਿੱਚ, ਰੋਲੈਕਸ ਅਵਾਰਡ ਇਹਨੂੰ ਮਿਲਿਆ, ਹੋਰ ਬਹੁਤ ਸਾਰੇ ਇੰਟਰਨੈਸ਼ਨਲ ਅਵਾਰਡ ਮਿਲਿਆ। ਈਵਨ ਇਸ ਬੰਦੇ ਨੂੰ ਜਿਹੜਾ ਹੈਗਾ ਫੁਨਸੁਕ ਵਾਂਗੜੂ ਵਾਲਾ ਰੋਲ ਜਿਹੜਾ ਅਮੀਰ ਖਾਨ ਨੇ ਕੀਤਾ ਆ, ਉਹ ਵੀ ਇਸ ਬੰਦੇ ਦੀ ਲਾਈਫ ਤੇ ਆਧਾਰਿਤ ਆ।
ਤੇ ਅੱਜ ਇਸ ਬੰਦੇ ਨੂੰ ਕੀ ਕਹਿ ਕੇ ਫੜਿਆ ਗਿਆ ਆ? ਵੀ ਇਹ ਅੱਤਵਾਦੀ ਆ ਜੀ। ਤੁਹਾਨੂੰ ਲੱਗਦਾ ਵੀ ਅੱਤਵਾਦੀ ਇਦਾਂ ਦਾ ਹੋਊਗਾ? ਤੇ ਅੱਜ ਸਿਨੈਰੀਓ ਕੀ ਆ ਉੱਥੇ, ਪ੍ਰੈਜ਼ੈਂਟ ਕੰਡੀਸ਼ਨ ਕੀ ਆ ਉੱਥੋਂ ਦੀ? ਲੱਦਾਖ ਦੇ ਵਿੱਚ ਜਿਹੜਾ ਹੈਗਾ ਕਰਫਿਊ ਲੱਗਿਆ ਹੋਇਆ ਆ, ਕੋਈ ਬਾਹਰੋਂ ਜਾ ਨਹੀਂ ਸਕਦਾ, ਇੰਟਰਨੈਟ ਬੰਦ ਆ, ਇਨਫੋਰਮੇਸ਼ਨ ਇੱਧਰ ਉੱਧਰ ਜਾ ਨਹੀਂ ਸਕਦੀ, ਮੀਡੀਆ ਦਾ ਜਾਣਾ ਬੈਨ ਆ। ਕੁਛ ਤਾਂ ਜਾਣਾ ਚਾਹੁੰਦੇ ਹੀ ਨਹੀਂਗੇ ਜਿਹੜੇ ਆਪਣੇ ਨੈਸ਼ਨਲ ਮੀਡੀਆ ਵਾਲੇ ਆ, ਜਿਹੜੇ ਯੂਟਿਊਬਰ ਜਾਣਾ ਚਾਹੁੰਦੇ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਜਿੰਨੇ ਵੀ ਸਕੂਲ ਕਾਲਜ ਬੰਦ ਨੇ ਉੱਥੋਂ ਦੇ, ਕੋਈ ਸਕੂਲੇ ਨਹੀਂ ਜਾ ਰਿਹਾ। ਜੇ ਕੋਈ ਇਵੈਂਟ ਆ, ਮੇਲੇ ਲੱਗਣੇ, ਉਹ ਸਾਰੇ ਬੰਦ ਨੇ, ਪੂਰਾ ਪੁਲਿਸ ਦਾ ਕੰਟਰੋਲ ਹੈ ਜੀ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਕੀ ਲੱਦਾਖ ਦੇ ਵਿੱਚ ਡੈਮੋਕ੍ਰੇਸੀ ਦੀ ਕਮੀ ਹੈਗੀ ਆ? ਕਿਉਂਕਿ ਨਾ ਤਾਂ ਉਹਨਾਂ ਦੀ ਆਪ ਦੇ ਐਮਐਲਏ ਆ, ਨਾ ਉਹਨਾਂ ਦੇ ਐਮਪੀ ਆ, ਸਾਰੇ ਸਰਕਾਰੀ ਅਫਸਰ ਦਿੱਲੀਓਂ ਲੱਗਦੇ ਆ, ਉਹਨਾਂ ਨੂੰ ਉਹਨਾਂ ਦੇ ਦੁੱਖ ਨਹੀਂ ਪਤਾ। ਉੱਥੇ ਇੰਟਰਨੈਟ ਬੰਦ ਆ, ਬੋਲ ਤੁਸੀਂ ਸਕਦੇ ਨਹੀਂਗੇ, ਠੀਕ ਹੈ ਜੀ। ਉੱਥੋਂ ਦੇ ਸਕੂਲ ਇਸ ਟਾਈਮ ਬੰਦ ਆ, ਉੱਥੋਂ ਸਾਰਾ ਕੁਝ ਬੰਦ ਆ, ਉਹਨਾਂ ਬੰਦਿਆਂ ਦੀ ਆਵਾਜ਼ ਨਹੀਂ ਤੁਸੀਂ ਸੁਣ ਸਕਦੇ। ਤੇ ਜਾਂ ਫਿਰ ਉੱਥੇ ਅੱਤਵਾਦ ਆ, ਜਿਵੇਂ Sonam Wangchuk ਹੁਣਾਂ ਬਾਰੇ ਮੈਂ ਦੱਸਿਆ ਤੁਹਾਨੂੰ, ਇਹਨਾਂ ਦੀਆਂ ਕੀ ਅਚੀਵਮੈਂਟਸ ਨੇ ਤੇ ਇਹਨਾਂ ਨੇ ਕੀ ਕੀਤਾ ਹਜੇ ਇਹਨਾਂ ਨੂੰ ਖੁਦ ਨਹੀਂ ਪਤਾ। ਈਵਨ ਜਦੋਂ ਉਹ ਘਟਨਾ ਹੋਈ, ਇਹਨਾਂ ਨੇ ਆਪਣਾ ਜਿਹੜਾ ਪੈਂਤੀ ਦਿਨ ਦਾ ਵਰਤ ਸੀਗਾ ਉਹ ਪਹਿਲਾਂ ਹੀ ਤੋੜਤਾ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਕੀ ਹੈ ਲੱਦਾਖ ਦੇ ਵਿੱਚ ਡੈਮੋਕ੍ਰੇਸੀ ਹੈ ਜਾਂ ਫਿਰ ਉੱਥੇ ਅੱਤਵਾਦ ਹੈ, ਜਾਂ ਫਿਰ ਡੈਮੋਕ੍ਰੇਸੀ ਵੀ ਨਹੀਂ ਹੈਗੀ ਤੇ ਅੱਤਵਾਦ ਵੀ ਨਹੀਂ ਹੈਗਾ। ਆਪਣਾ ਵਿਊ ਪੁਆਇੰਟ ਜ਼ਰੂਰ ਦੱਸਿਓ। ਨਾਲ ਦੀ ਨਾਲ ਹੀ ਜੇ ਤੁਸੀਂ ਚਾਹੁੰਦੇ ਹੋ ਵੱਡੇ ਵੱਡੇ ਸਰਕਾਰੀ ਅਹੁਦਿਆਂ ਉੱਤੇ ਜਾਣਾ, ਠੀਕ ਹੈ ਜੀ, ਸੋ I A S, I P S, D S P, S D M, ਤਹਿਸੀਲਦਾਰ ਵਰਗੇ ਅਹੁਦਿਆਂ ਉੱਤੇ ਜਾਣਾ, ਇਹਦੇ ਬਾਰੇ ਕੋਈ ਜਾਣਕਾਰੀ ਚਾਹੀਦੀ ਹੋਵੇ ਕਿ ਸਰ ਕਿੱਦਾਂ ਅਸੀਂ ਤਿਆਰੀ ਕਰ ਸਕਦੇ ਹਾਂ, ਕੌਣ-ਕੌਣ ਅਪਲਾਈ ਕਰ ਸਕਦਾ, ਮੈਂ ਸਿੰਪਲ ਦੱਸ ਦਿੰਦਾ, ਤੁਹਾਡੀ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਤੁਸੀਂ ਐਗਜ਼ਾਮ ਦੇ ਸਕਦੇ ਹੋ। ਇਹਦੀ ਤਿਆਰੀ ਗ੍ਰੈਜੂਏਸ਼ਨ ਦੇ ਨਾਲ ਨਾਲ ਕਰ ਸਕਦੇ ਹੋ। ਤੁਸੀਂ ਗ੍ਰੈਜੂਏਸ਼ਨ ਕਰ ਰਹੇ ਹੋ, ਬੀਏ ਕਰ ਰਹੇ ਹੋ, ਬੀਟੈਕ ਕਰ ਰਹੇ ਹੋ ਤੇ ਨਾਲ ਦੀ ਨਾਲ ਇਹਦੀ ਤਿਆਰੀ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਐਗਜ਼ਾਮ ਕਲੀਅਰ ਹੁੰਦਾ, ਫਿਰ ਤੁਸੀਂ ਵੱਡੇ ਵੱਡੇ ਅਹੁਦਿਆਂ ਉੱਤੇ ਜਾਂਦੇ ਹੋ। ਇਹ ਐਗਜ਼ਾਮ ਗ੍ਰੈਜੂਏਸ਼ਨ ਤੋਂ ਬਾਅਦ ਹੀ ਦਿੱਤਾ ਜਾ ਸਕਦਾ ਹੈ। ਜਾਂ ਇਹਦਾ ਹੋਰ ਕੋਈ ਪ੍ਰੋਸੈਸ ਜਾਣਨਾ ਹੋਵੇ ਤਾਂ ਤੁਸੀਂ ਮੇਰੀ ਟੀਮ ਨੂੰ ਕਾਲ ਕਰ ਸਕਦੇ ਹੋ, ਇਹ ਨੰਬਰ ਹੈ, ਉਹਨਾਂ ਕੋਲੋਂ ਪ੍ਰੋਪਰ ਜਾਣਕਾਰੀ ਲੈ ਸਕਦੇ ਹੋ, ਤੁਹਾਨੂੰ ਉਹ ਗਾਈਡ ਵੀ ਕਰ ਦੇਣਗੇ। ਬਾਕੀ ਤਿਆਰੀ ਕਰਨੀ ਹੋਈ ਆਪਣਾ ਇੱਕ ਬੈਚ ਵੀ ਲਾਂਚ ਹੈ, ਤੁਸੀਂ ਇਹਨੂੰ ਵੀ ਜੁਆਇਨ ਕਰ ਸਕਦੇ ਹੋ। ਇਹ ਨੰਬਰ ਹੈ, ਇਹ ਆਪਣੇ ਕੋਲ ਫੀਸ ਹੈ, ਦੋ ਹਜ਼ਾਰ ਸਤਾਈ ਤੱਕ ਆਪਾਂ ਤੁਹਾਨੂੰ ਇਹਦੇ ਵਿੱਚ ਪੜ੍ਹਾਵਾਂਗੇ, ਤੁਸੀਂ ਇਸ ਬੈਚ ਨੂੰ ਜੁਆਇਨ ਕਰ ਸਕਦੇ ਹੋ। I hope ਤੁਹਾਨੂੰ ਇਹ ਇਨਫੋਰਮੇਸ਼ਨ ਵਧੀਆ ਲੱਗੀ ਹੋਊਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।